ਅੱਜ ਕੱਲ੍ਹ ਦੀ ਪੀੜ੍ਹੀ ਪੁਰਾਣੇ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ ਤੇ ਇਹਨਾਂ ਨੂੰ ਪੁਰਾਣੇ ਸੱਭਿਆਚਾਰ ਬਾਰੇ ਘੱਟ ਹੀ ਪਤਾ ਹੈ। ਪਰ ਉੱਥੇ ਹੀ ਪੰਜਾਬ ਦਾ ਇੱਕ ਅਜਿਹਾ ਪਿੰਡ ਹੈ ਜਿੱਥੇ ਦਾ ਇੱਕ ਪਰਿਵਾਰ ਆਪਣੀ ਵਿਰਾਸਤ ਨੂੰ ਸਾਂਭੀ ਬੈਠਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਮੂਣਕ ਨਜ਼ਦੀਕ ਪੈਂਦੇ ਪਿੰਡ ਬੱਲਰਾਂ ਦੀ, ਜਿੱਥੇ ਕਿ ਇੱਕ ਪਰਿਵਾਰ ਸੌ ਸਾਲ ਤੋਂ ਵੀ ਵੱਧ ਪੁਰਾਣੇ ਸਮੇਂ ਦੇ ਗੱਡੇ ਨੂੰ ਸਾਂਭੀ ਬੈਠਾ ਹੈ ਤੇ ਪਰਿਵਾਰ ਗੱਡੇ ਦੀ ਸੰਭਾਲ ਵੀ ਵਧੀਆ ਤਰੀਕੇ ਦੇ ਨਾਲ ਕਰ ਰਿਹਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਿਕ ਇਸ ਗੱਡੇ ਨੂੰ ਉਹ ਜਾਨ ਤੋਂ ਵੀ ਵੱਧ ਸਾਂਭ ਕੇ ਰੱਖਦੇ ਨੇ ਤੇ ਉਹਨਾਂ ਦੇ ਦੱਸਣ ਦੇ ਮੁਤਾਬਿਕ ਇਸ ਉੱਪਰ ਲਗਭਗ ਸੌ ਕਿਲੋ ਪਿੱਤਲ ਤੋਂ ਇਲਾਵਾ ਤਾਂਬਾ ਵੀ ਲੱਗਿਆ ਹੋਇਆ ਹੈ। ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਹੈ ਕਿ ਕਿ ਜਿਸ ਵੇਲੇ ਦਾ ਇਹ ਗੱਡਾ ਹੈ ਉਸ ਵੇਲੇ ਸਾਰੇ ਰਸਤੇ ਕੱਚੇ ਹੁੰਦੇ ਸੀ ਤੇ ਇਹ ਗੱਡਾ ਉਹਨਾਂ ਕੱਚੇ ਰਸਤਿਆਂ ਦਾ ਸ਼ਿੰਗਾਰ ਹੁੰਦਾ ਸੀ।
ਇਹ ਇੱਕ ਸੌ ਪੰਜ ਸਾਲ ਪੁਰਾਣਾ ਗੱਡਾ ਜੀ, ਸਾਡੇ ਬਜ਼ੁਰਗਾਂ ਦਾ ਗੱਡਾ ਜੀ। ਅਤੇ ਸਾਂਭ ਸੰਭਾਲ ਇਹਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ ਅਤੇ ਹੁਣ ਅਸੀਂ ਕਰਦੇ ਹਾਂ ਜੀ, ਅਤੇ ਅੱਗੇ ਬੱਚਿਆਂ ਨੂੰ ਵੀ ਸੁਨੇਹਾ ਦੇਵਾਂਗੇ ਸਾਂਭ ਸੰਭਾਲ ਇਹਦੀ ਇਸੇ ਤਰੀਕੇ ਨਾਲ ਕਰੋ। ਲੱਕੜ ਤਾਂ ਤੁਹਾਡੇ ਸਾਹਮਣੇ ਹੀ ਦੇਖੋ, ਊਂ ਇਹ 'ਤੇ ਪਿੱਤਲ ਅਤੇ ਤਾਂਬਾ ਮਿਕਸਡ ਆ, ਕੁਆਂਟਿਟੀ ਇੱਕ ਕੁਆਂਟਲ ਦੇ ਨੇੜੇ ਤੇੜੇ, ਪੰਜਾਹ ਕਿੱਲੋ ਪਿੱਤਲ ਆ, ਪੰਜਾਹ ਕਿੱਲੋ ਤਾਂਬਾ। ਕਿਉਂਕਿ ਬਈ ਜੋ ਕੁਛ ਵੀ ਹੈਗਾ ਇਹਦੇ ਕਰਕੇ ਹੀ ਆ। ਅਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹੈ ਨਾ। ਪਹਿਲਾਂ ਜਦੋਂ ਤਿੰਨੇ ਘਰ ਤਿੰਨੇ ਪਰਿਵਾਰ ਇਕੱਠੇ ਸੀ, ਉਦੋਂ ਪੰਜ ਕਿੱਲੇ ਬਣਦੇ ਹੁੰਦੇ ਸੀ, ਪੰਜਾਂ ਤੋਂ ਪੰਤਾਲੀ ਇਹਦੇ ਕਰਕੇ ਹੀ ਬਣਿਆ। ਅਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ, ਇਹ ਸਾਡਾ ਪਰਿਵਾਰਕ ਮੈਂਬਰ ਹੀ ਆ।
ਕਿੰਨੀਆਂ ਕੀਮਤਾਂ ਲੱਗੀਆਂ ਹੁਣ ਤੱਕ?
ਕੀਮਤਾਂ ਬਈ ਇਹਦੀਆਂ ਕਰੋੜਾਂ 'ਚ ਲੱਗ ਗਈਆਂ। ਕਈ ਔਫਰ ਵੀ ਆਏ ਹੈ ਨਾ, ਜਿਵੇਂ ਕੋਈ ਫੋਰਨ ਕੰਟਰੀ 'ਚੋਂ ਫੋਨ ਕਰਦਾ, ਕੋਈ ਡਾਇਰੈਕਟਰ ਲਾ ਲਓ, ਕੋਈ ਫਿਲਮ ਡਾਇਰੈਕਟਰ ਲਾ ਲਓ ਹੈ ਨਾ, ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਸਾਨੂੰ, ਅਤੇ ਉਹ ਪੈਸੇ ਵੀ ਵਧੀਆ ਔਫਰ ਕਰਦੇ ਆ, ਪਰ ਆਪਾਂ ਦੇਣੀ ਨਹੀਂ ਕਿਸੇ ਨੂੰ, ਜਾਣੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਇਹ ਸਾਡੇ ਵਾਸਤੇ, ਇਹ ਅਣਮੁੱਲੀ ਚੀਜ਼ ਹੈ ਇੱਕ, ਅਸੀਂ ਰਿਸਪੈਕਟ ਕਰਦੇ ਹਾਂ। ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ, ਕੋਈ ਬੂਟ ਲੈ ਕੇ ਚੜ੍ਹ ਗਿਆ, ਕੋਈ ਚੱਪਲਾਂ ਲੈ ਕੇ ਚੜ੍ਹ ਗਿਆ, ਉਹ ਚੀਜ਼ ਅਸੀਂ ਚਾਹੁੰਦੇ ਨਹੀਂ। ਸਾਡੀ ਬਈ ਪੰਜਵੀਂ ਪੀੜ੍ਹੀ ਆ ਗਈ, ਮੈਂ ਪੰਜਵੀਂ ਪੀੜ੍ਹੀ 'ਚ ਹਾਂ ਅਤੇ ਮੇਰੀ ਗੁੜੀਆ ਅੱਗੇ ਉਹ ਛੇਵੀਂ ਪੀੜ੍ਹੀ 'ਚ ਆ ਹੁਣ।
ਕਿੰਨੇ ਸਾਲ ਪੁਰਾਣਾ? ਸਵਾ ਸੌ ਸਾਲ ਪੁਰਾਣਾ?
ਹਾਂ, ਆਈਡੀਆ ਮੰਨ ਕੇ ਚੱਲੋ ਹਾਂ ਇੱਕ ਸੌ ਪੰਜ, ਇੱਕ ਸੌ ਛੇਵਾਂ ਸਾਲ ਲੱਗ ਗਿਆ ਜੀ ਇਹਨੂੰ, ਉੱਨੀ ਸੌ ਅਠਾਰਾਂ, ਸਤਾਰਾਂ ਅਠਾਰਾਂ ਦੇ ਕਰੀਬ ਦਾ ਗੱਡਾ ਇਹ। ਸੁਨੇਹਾ ਇਹੀ ਹੈ ਬਈ ਕਿਉਂਕਿ ਇਹ ਇੱਕ ਨਾ ਅਣਮੁੱਲੀ ਚੀਜ਼ ਆ ਵੀ ਆਪਣੇ ਕੋਲ ਹੈਗੀ ਆ ਤਾਂ ਸਾਨੂੰ ਵੀ ਪਤਾ। ਸੁਨੇਹਾ ਇਹੀ ਵੀ ਜਿਵੇਂ ਬਜ਼ੁਰਗਾਂ ਨੇ ਸਾਂਭ ਸੰਭਾਲ ਕੀਤੀ, ਅਸੀਂ ਕਰ ਰਹੇ ਹਾਂ, ਅਤੇ ਆਉਣ ਵਾਲੀ ਪੀੜ੍ਹੀ ਵੀ ਸਾਡੀ ਸਾਂਭ ਸੰਭਾਲ ਕਰੇ। ਇਹਨੂੰ ਬਈ ਦੋ ਤਿੰਨ ਘੰਟੇ ਇਹ 'ਤੇ ਲਾਉਣੀ ਲਾਉਣੇ ਹੁੰਦੇ ਆ ਹਰ ਸੰਡੇ।
ਪੂਰੀ ਸੰਭਾਲ ਕਰਦੇ ਹੋ।
ਹਾਂਜੀ ਹਾਂ, ਜਿਵੇਂ ਦੀਵਾਲੀ ਦੁਸਹਿਰਾ ਨੂੰ ਪੂਰੀ ਪ੍ਰੋਪਰ ਤੇਲ ਨਾਲ ਚੋਪੜ ਕੇ ਇਹਨੂੰ ਗੇੜਾ ਵੀ ਦੇ ਦਿੰਦੇ ਹਾਂ ਪਿੰਡ 'ਚ, ਅਤੇ ਉੱਦਾਂ ਇਹ ਹਫ਼ਤੇ ਇਹਦੀ ਵਧੀਆ ਸਾਂਭ ਸੰਭਾਲ ਹੁੰਦੀ ਹੈ।
ਠੀਕ ਹੈ।
ਪੁਰਾਣਾ ਗੱਡਾ ਹੈਗਾ ਅਤੇ ਸਾਡੀ ਜੀ ਇਸ ਟਾਈਮ ਪੰਜਵੀਂ ਪੀੜ੍ਹੀ ਚੱਲਦੀ ਹੈਗੀ ਅਤੇ ਇਹ ਮੇਰੇ ਜੋ ਪੜਦਾਦਾ ਜੀ ਸੀਗੇ, ਉਹਨਾਂ ਦੇ ਅੱਗੇ ਫਾਦਰ ਸਾਹਿਬ ਨੇ ਲਿੱਤਾ ਸੀਗਾ ਜੀ। ਹਰ ਹਫ਼ਤੇ ਇਹਨੂੰ ਬਾਹਰ ਕੱਢਦੇ ਹਾਂ, ਹਰ ਸੰਡੇ 'ਤੇ ਤੇਲ ਮਾਲਿਸ਼ ਕਰਦੇ ਹਾਂ ਅਤੇ ਧੁੱਪ ਲਵਾਉਂਦੇ ਹੈਗੇ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ, ਕਿਉਂਕਿ ਦੇਖੋ ਸਾਡਾ ਟਰੈਕਟਰ ਅਤੇ ਟਰਾਲੀ ਅਤੇ ਜੋ ਗੱਡੀ ਆ ਉਹ ਬਾਹਰ ਖੜ੍ਹੇ ਹੁੰਦੇ ਆ ਬਰਾਂਡੇ ਦੇ ਵਿੱਚ, ਪਰ ਅਸੀਂ ਇਹਨੂੰ ਸੰਭਾਲ ਵਾਸਤੇ ਅੰਦਰ ਲਗਾਉਂਦੇ ਹਾਂ, ਕਿਉਂਕਿ ਇੱਕ ਤਾਂ ਇਹਦੇ ਪਾਣੀ ਬਿਲਕੁਲ ਨਹੀਂ ਲਾਉਣਾ ਜੀ। ਉਹ ਹੈ ਜੀ, ਕਈ ਵਾਰ ਫੋਨ ਆਉਂਦੇ ਆ ਕਿ ਪਚਾਸੀ ਲੱਖ ਲੈ ਲਓ, ਇਹ ਲੈ ਲਓ, ਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਸੇ ਨੇ ਪਚਾਸੀ ਲੱਖ ਕੀਮਤ ਲਾਈ ਸੀ, ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ, ਘਟੀ ਤਾਂ ਨਹੀਂ ਹੋਣੀ। ਅਤੇ ਮਤਲਬ ਸਾਡਾ ਇਹ ਹੈ ਵੀ ਅਸੀਂ ਇਹਦੀ ਕੋਈ ਕੀਮਤ ਤਾਂ ਲਾਉਣੀ ਨਹੀਂ ਹੈਗੀ, ਕਿਉਂਕਿ ਸਾਡੀ ਇਹ ਵਿਰਾਸਤ ਹੈ ਅਤੇ ਜੋ ਅਸੀਂ ਹੈਗੇ ਹਾਂ ਸਿਰਫ ਇਸ ਕਰਕੇ ਆਂਗੇ। ਸਾਡੇ ਕੋਲ ਪਹਿਲਾਂ ਜੀ ਪੰਜ ਕਿੱਲੇ ਵਾਹੁਣ ਦੇ ਸੀਗੇ ਤਿੰਨ ਘਰਾਂ ਦੇ ਕੋਲ, ਅਤੇ ਅੱਜ ਸਾਡੇ ਤਿੰਨ ਘਰਾਂ ਕੋਲ ਜੀ ਪੰਤਾਲੀ ਕਿੱਲੇ ਵਾਹਣ ਹੈਗਾ। ਸਿਰਫ ਇਹਦੀ ਬਦੌਲਤ ਹੈ ਜੀ, ਇਹਨੇ ਕਮਾਈ ਕੀਤੀ ਹੈਗੀ। ਬਜ਼ੁਰਗ ਕਮਾਈ ਕਰਦੇ ਸੀਗੇ ਜੀ, ਉਹ ਸਾਰਾ ਪੰਜਾਬ, ਹਰਿਆਣਾ, ਇੱਧਰ ਰੋਹਤਕ ਸਾਰੇ ਕਿਤੇ ਘੁੰਮਦੇ ਸੀਗੇ ਜੀ। ਅਤੇ ਬਾਕੀ ਜੀ ਜੋ ਉਸ ਟਾਈਮ ਵਿਆਹ ਹੁੰਦੇ ਸੀਗੇ, ਡੋਲੀ ਵਾਲੀ ਕਾਰ ਜਿੱਦਾਂ ਕਹਿ ਦਿੰਦੇ ਆਪਾਂ, ਉਹਦਾ ਵੀ ਕੰਮ ਕਰਦਾ ਸੀਗਾ। ਮਤਲਬ ਕਿ ਦੋ ਤਰੀਕੇ ਨਾਲ ਯੂਜ਼ ਹੁੰਦਾ ਸੀਗਾ ਜੀ, ਢੋਆ ਢੋਆਈ ਦਾ ਸਾਧਨ ਵੀ ਸੀਗਾ ਅਤੇ ਡੋਲੀ ਵਾਲੀ ਕਾਰ ਦਾ ਵੀ ਸਾਧਨ ਸੀਗਾ ਜੀ। ਜੀ ਅਸੀਂ ਇਹਨੂੰ ਇਸ ਤਰ੍ਹਾਂ ਹੀ ਸੰਭਾਲ ਕਰਾਂਗੇ, ਦੋ ਸਾਡੇ ਅੱਗੇ ਬੱਚੇ ਹੋਣਗੇ, ਜੋ ਨੈਕਸਟ ਜਨਰੇਸ਼ਨ ਹੋਊਗੀ, ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਹਾਂ ਤੁਸੀਂ ਇਹਦੀ ਸੰਭਾਲ ਇਸ ਤਰ੍ਹਾਂ ਹੀ ਕਰਨੀ ਹੈ।
ਜਿੱਥੇ ਕਿ ਅਜੋਕੇ ਸਮੇਂ ਦੇ ਵਿੱਚ ਅੱਜ ਦੀ ਪੀੜ੍ਹੀ ਆਪਣੇ ਪੁਰਾਤਨ ਸੱਭਿਆਚਾਰ ਨੂੰ ਭੁੱਲਦੀ ਜਾ ਰਹੀ ਹੈ, ਉੱਥੇ ਹੀ ਮੂਨਕ ਦੇ ਇਸ ਪਰਿਵਾਰ ਦੇ ਵੱਲੋਂ ਆਪਣੇ ਬਜ਼ੁਰਗਾਂ ਦੀ ਨਿਸ਼ਾਨੀ ਨੂੰ ਸਾਂਭ ਕੇ ਰੱਖਿਆ ਗਿਆ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਉਹਨਾਂ ਦੇ ਵੱਲੋਂ ਇਸ ਨੂੰ ਸਾਂਭਣ ਦਾ ਸੁਨੇਹਾ ਦਿੱਤਾ ਗਿਆ। jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।